ਸੰਗਤ ਦਾ ਸਾਰੀ ਦਾ ਪੰਜਾਬ ਦੇ ਲੋਕਾਂ ਦਾ ਫਰੀਦਕੋਟ ਜ਼ਿਲ੍ਹੇ ਦੇ ਸਮੂਹ ਵੋਟਰਾਂ ਦਾ ਧੰਨਵਾਦ ਕਰਦੇ ਆ ਅਸੀਂ ਜ਼ਿਲ੍ਹੇ ਦੀ ਲੀਡਰਸ਼ਿਪ ਆਏ ਆ ਭਰਾੜ ਸਾਹਿਬ ਵੀ ਸਿਹਤ ਕਿੰਦੀ ਸੀ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸ਼ੇਰ ਸਿੰਘ ਜੀ ਮਨਜੀਤ ਬਾਈ ਕੁਤਾਰ ਜੀ ਤੇ ਸਾਡੇ ਵਿਨਿੰਗ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਪੰਜੇ ਕੈਂਡੀਡੇਟ ਸਰਟੀਫਿਕੇਟਸ ਲੈਣ ਆਈ ਸੀ ਏ ਡੀ ਸੀ ਡਾਕਟਰ ਤੋਂ ਸਮੂਹ ਵੋਟਰਾਂ ਦਾ ਓਟਮ ਕੋਟ ਧੰਨਵਾਦ ਜਿਨ੍ਹਾਂ ਨੇ ਇਸ ਸਰਕਾਰ ਦਾ ਜਿਹੜਾ ਕੂੜ ਪ੍ਰਚਾਰ ਹੈ ਉਹਨੂੰ ਨਕਾਰਿਆ ਕਾਂਗਰਸ ਦੇ ਝੂਠਾ ਨੂੰ ਨਕਾਰਿਆ ਤੇ ਜਿਹੜਾ ਇੰਡੀਆ ਅਲਾਈਅੰਸ ਇੱਥੇ ਇਹਨਾਂ ਨੇ ਬਣਾ ਰੱਖਿਆ ਸੀ ਕਿਉਂਕਿ ਦੋਨੋਂ ਪਾਰਟੀਆਂ ਰਲ ਕੇ ਲੱਗੀਆਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਇਸ ਹੱਦ ਤੱਕ ਉਈ ਵੀ ਸੀ ਕਿ ਜਿੱਥੇ ਦੋਨੋਂ ਪਾਰਟੀਆਂ ਤੋਂ ਜਿਹੜਾ ਕੈਂਡੀਡੇਟ ਲੱਗਦਾ ਸੀ ਕਿ ਕਾਦੀਦਲ ਦੇ ਕੈਂਡੀਡੇਟ ਨੂੰ ਫਾਈਟ ਦੇ ਸਕਦਾ ਦੂਜੀ ਪਾਰਟੀ ਨੇ ਆਪਦੀ ਵੋਟ ਟਰਾਂਸਫਰ ਕਰਕੇ ਤੇ ਇਲੈਕਸ਼ਨ ਇਹ ਲੜੀਆ ਦੋਵਾਂ ਨੇ ਇਕੱਠਿਆਂ ਹੋ ਕੇ ਉਹ ਇਹ ਸਭ ਦੇ ਬਾਵਜੂਦ ਸਰਕਾਰ ਦੇ ਜਿਹੜਾ ਧੱਕਾਸ਼ਾਈ ਹੈ ਉਹਦੇ ਬਾਵਜੂਦ ਕੱਲ ਆਪਾਂ ਸਾਰਿਆਂ ਨੇ ਦੇਖਿਆ ਜੈਟੋ ਹਲਕੇ 'ਚ ਕਿਵੇਂ ਕਾਊਂਟਿੰਗ ਦੇ ਵਿੱਚ ਇਲਲੀਗਲ ਤਰੀਕੇ ਨਾਲ ਮੌਜੂਦਾ ਸਰਕਾਰ ਦਾ ਐਮਐਲਏ ਉਹ ਬੜਿਆ ਪਹਿਲਾ ਕਾਗਜ਼ ਜੇਤੋ ਦੇ ਵਿੱਚ ਕਰਾਏ ਗਏ ਫਿਰ ਇਹ ਐਮਐਲਏ ਦਾ ਕਾਊਂਟਿੰਗ ਚ ਦਾਖਲ ਹੋਣਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜੇਤੋ ਹਲਕੇ ਚ ਮੈਂ ਵਿਸ਼ੇਸ਼ ਤੌਰ ਤੇ ਕਹੂੰਗਾ ਤੱਕਾ ਕਰਨਾ ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ 10 ਜ਼ਿਲ੍ਹਾ ਪ੍ਰੀਸ਼ਦ ਤੇਰੀਆਂ ਸਾਡੀਆਂ 10 ਚੋਂ 5 ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈਆਂ ਮੈਜੋਰਿਟੀ ਕਿਹਨਾਂ ਸੀ ਚਾਰ ਮੌਜੂਦਾ ਸਰਕਾਰ ਦਿੱਤੀ ਹੈ ਤੇ ਕਾਂਗਰਸ ਪਾਰਟੀ ਨੂੰ ਕੱਲੀ ਇੱਕ ਜ਼ਿਲ੍ਹਾ ਪ੍ਰੀਸ਼ਦ ਆਈ ਹੈ ਤੋ ਇਸ ਗੱਲ ਦਾ ਲੋਕਾਂ ਨੂੰ ਮੈਂ ਵਧਾਈ ਵੀ ਦਿੰਨਾ ਮੈਂ ਤਨਵਾਦ ਵੀ ਕਰਦਾ ਤੇ ਮੈਂ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਣਾ ਕਿ ਹੋਰ ਵੀ ਤਕੜੇ ਹੋਗੇ ਮੇਰੇ ਕੋਲ ਚਾਹੇ 9 ਸਾਲ ਹੋ ਗਏ ਸਰਕਾਰ ਨਹੀਂ ਸੀ ਸਾਡੀ ਬਸ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਇੱਕ ਇੱਕ ਆਗੂ ਲੋਕਾਂ ਦੀ ਸੇਵਾ 'ਚ ਹਾਜ਼ਰ ਸੀ ਤੇ ਲੋਕਾਂ ਨੇ ਅੱਜ ਫਿਰ ਉਸ ਚੀਜ਼ ਦਾ ਜਿਹੜਾ ਸਮਰਥਨ ਵੀ ਸਾਨੂੰ ਦਿੱਤਾ ਜਮਨ ਸਾਹਿਬ ਮੈਂ ਗੱਲ ਪੂਰੀ ਕਰ ਲੈ ਇਹਦੇ 'ਚ ਇਸ ਇਲੈਕਸ਼ਨ ਨੇ ਕਈ ਸੰਕੇਤ ਦਿੱਤੇ ਤੇ ਕਈ ਲੋਕਾਂ ਦਾ ਜਿਹੜਾ ਪੂਰਪੁਰਕਾਚ ਸੀ ਉਹਦੇ ਵੀ ਇਹਨਾਂ ਨੇ ਪਰਦਾ ਪਾਸ ਕੀਤਾ ਤੁਸੀਂ ਵੇਖੋ ਆਮ ਆਦਮੀ ਪਾਰਟੀ ਦੇ ਜਿੰਨੇ ਵੱਡੇ ਲੀਡਰ ਅੱਜ ਆਪ ਦੇ ਆਪ ਨੂੰ ਮੁੱਖ ਮੰਤਰੀ ਲੈਵਲ ਤੇ ਸਮਝਦੇ ਐ ਸਾਡੇ ਮੌਜੂਦਾ ਸਪੀਕਰ ਇੱਕ ਵੇਲੇ ਤਾਂ ਮੁੱਖ ਮੰਤਰੀਅਤ ਦੇ ਬਣ ਕੇ ਵੀ ਬਹਿ ਗਏ ਸੀ ਉਹ ਉਹਨਾਂ ਦੇ ਪਿੰਡ 'ਚ ਉਹਨਾਂ ਦੀ ਬਲੌਕ ਸੰਮਤੀ ਜਿਹੜੀ ਆ ਉਹ ਹਾਰ ਨਹੀਂ ਸਦਾ ਫਰੀਦਕੋਟ ਦਾ ਐਮਐਲਏ ਜਿਹੜਾ ਗੁਰਦੇਵ ਸਿੰਘ ਸਿੱਖੋ ਜਿਹੜਾ ਉਹਨਾਂ ਦਾ ਪਿੰਡ ਵੀ ਤੇ ਉਹਨਾਂ ਦੀ ਬਲੌਕ ਸੰਪਤੀ ਆਪਦੀ ਉਹ ਹਾਰ ਨਹੀਂ ਇਹ ਸਾਰਾ ਕੁਝ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਉਤੋਂ ਆਮ ਆਦਮੀ ਪਾਰਟੀ ਨੂੰ ਵੱਡੀ ਹਾਰ ਮਿਲਨੀ ਪੰਜਾਬ ਪਾਰਚਾ ਆਪਾ ਦੇਖ ਰਹੇ ਹਾਂ ਕਿ ਲੋਕਾਂ ਨੇ ਰਿਜੈਕਟ ਕਰਤਾ ਆਮ ਆਦਮੀ ਪਾਰਟੀ ਜਿਹੜਾ ਇਹਨਾਂ ਦਾ ਅਲਾਈਅੰਸ ਹੈ ਦੋਵਾਂ ਦਾ ਉਹਨੂੰ ਵੀ ਲੋਕਾਂ ਨੇ ਰਿਜੈਕਟ ਕੀਤਾ ਇੱਕ ਹੋਰ ਜਿਹੜਾ ਮਤਲਬ ਵੇਖੋ 9 ਸਾਲ ਤੋਂ ਇੱਕ ਕੂੜ ਪ੍ਰਚਾਰ ਦੋਨੋਂ ਪਾਰਟੀਆਂ ਵੱਲੋਂ ਗਲਤੀ ਕੀਤਾ ਜਾ ਰਿਹਾ ਸੀ ਜਿਸ ਕੂੜ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਵੀ ਹੋਇਆ ਪਰ ਅੱਜ 9 ਸਾਲਾਂ ਬਾਅਦ ਲੋਕ ਸਮਝ ਚੁੱਕੇ ਐ ਪਾਰਟੀ ਨੂੰ ਦਾ ਦਸਤਪੰਦੀ ਨੂੰ ਕਾਹ ਲਾਉਣ ਵਾਸਤੇ ਕੀਤਾ ਗਿਆ ਸੀ ਮੈਂ ਗੱਲ ਕਰ ਰਿਹਾ ਜਿਹੜਾ ਬੇਅਦਬੀ ਦੀ ਗੱਲ ਇਹ ਕਰਦੇ ਸੀ ਪਹਿਲੀ ਗੱਲ ਤਾਂ ਕਰਦੇ ਉਹ ਲੋਕ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਟੰਕਾ-ਤੋਪਾਂ ਨਾਲ ਹਮਲਾ ਕੀਤਾ ਹਜ਼ਾਰਾਂ ਗੁਰੂ ਸਾਹਿਬ ਦੇ ਸਰੂਪ ਉਸ ਵੇਲੇ ਅਗਨ ਪੇਟੀਚੇ ਦਰਬਾਰ ਸਾਹਿਬ ਦਾ ਸਰੋਵਰ ਲਹੂ ਨਾਲ ਲਾਲ ਕਰਤਾ ਸੀ ਉਹਨਾਂ ਲੋਕਾਂ ਨੇ ਉਹ ਪੇਰਪੀ ਦੀਆਂ ਗੱਲਾਂ ਕਰਦੇ ਸੀ ਤੇ 5 ਸਾਲ ਪਿਛਲੇ ਕਾਂਗਰਸ ਦੇ ਨਾਂ ਦੇ 4 ਸਾਲ ਇਸ ਸਰਕਾਰ ਦੇ ਨਾਂ ਦੇ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਵੀ ਵਰਕਰ ਨੂੰ ਇੱਕ ਵੀ ਲੀਡਰ ਨੂੰ ਇਹਦੇ ਵਿੱਚ ਫਰੇਮ ਨਹੀਂ ਕਰ ਸਕੇ ਜੇ ਇਹਦੇ ਸੱਚਾਈ ਸੀ ਤਾਂ ਫਿਰ ਇਹਨਾਂ ਨੂੰ ਰੋਕਿਆ ਕੀ ਨਹੀਂ ਇਹ ਚੀਜ਼ਾਂ ਦੇ ਲੋਕ ਸਮਝ ਰਹੇ ਆ ਤੇ ਲੋਕ ਸਮਝਾਲ ਵੀ ਕਰ ਰਹੇ ਆ ਮੈਂ ਇਸ ਗੱਲ ਤੇ ਕਿਉਂ ਆਇਆ ਕਿ ਜਿਹੜੀ ਸਾਡੀ ਦੇਤੋਂ ਹਲਕੇ 'ਚ ਬਲਾਕ ਸੰਤੀ ਸੀ ਬਾਈਬਲ ਕਲਾਂ ਸ਼੍ਰੋਮਣੀ ਅਕਾਲੀ ਦਲੋਂ ਪਿੰਡ ਵੀ ਜਿੱਤਿਆ ਤੇ ਉਹ ਬਲਾਕ ਸੰਤੀ ਵੀ ਜਿੱਤਿਆ ਸਰਾਵਾਂ ਚੋਂ ਵੀ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਮੇਰਾ ਕਹਿਣ ਤੋਂ ਭਾਵ ਸਿਰਫ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਗੁੰਮਰਾਹ ਕੀਤਾ ਸੀ ਇਹਨਾਂ ਪਾਰਟੀਆਂ ਨੇ ਇੱਕ ਦੁਸ਼ਟ ਪ੍ਰਚਾਰ ਕਰਕੇ ਕਿਉਂਕਿ ਡਿਵੈਲਪਮੈਂਟ ਦੇ ਨਾਂ ਤੇ ਇਹਨਾਂ ਕੋਲੇ ਕਹਿਣ ਨੂੰ ਕੁਝ ਨਹੀਂ ਸੀ ਅੱਜ ਮੈਂ ਵੀ ਅਸੀਂ ਜਿਹੜੇ ਪਿੰਡਾਂ 'ਚ ਗਏ ਆ ਅਸੀਂ ਇੱਕੋ ਗੱਲ ਉਹਨਾਂ ਨੂੰ ਕਹੀਏ ਕਿ 9 ਸਾਲ ਹੋ ਗਏ ਤੁਸੀਂ ਸਾਰੀਆਂ ਸਰਕਾਰਾਂ ਵੇਖ ਲਈਆਂ ਆ ਅਕਾਲੀ ਦਲ ਦੀ ਸਰਕਾਰ ਵੀ ਵੇਖ ਲਈ ਪਿਛਲੇ 5 ਸਾਲ ਕਾਂਗਰਸ ਵੀ ਰਹੀ ਤੇ 4 ਸਾਲ ਇਹਨਾਂ ਨੂੰ ਹੋ ਗਏ ਡਿਵੈਲਪਮੈਂਟ ਤੇ ਗੱਲ ਕਰ ਪੰਜਾਬ ਦੀ ਡਿਵੈਲਪਮੈਂਟ ਆਸਤੇ ਕੀ ਕੀਤਾ ਕਿਸਾਨ ਆਸਤੇ ਕੀ ਕੀਤਾ ਇਮਪਲੋਈ ਵਾਸਤੇ ਕੀ ਕੀਤਾ ਦੁਕਾਨਦਾਰ ਵਾਸਤੇ ਕੀ ਕੀਤਾ ਗਰੀਬ ਵਾਸਤੇ ਕੀ ਕੀਤਾ ਕੀ ਸੋਸ਼ਲ ਵੈਲਫੇਅਰ ਸਕੀਮਸ ਤੁਸੀਂ ਜਿਹਾਏ ਹੋ ਪਿੰਡਾਂ ਦੀ ਡਵੈਲਪਮੈਂਟ ਵਾਸਤੇ ਕੀ ਕੀਤਾ ਇੱਕ ਵੀ ਚੀਜ਼ ਜਿਹੜੇ ਦੋਨੋਂ ਪਾਰਟੀਆਂ ਬਣਾ ਦੇਣ ਅੱਜ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਕਿਉਂਕਿ ਪਿੰਡਾਂ ਤੇ ਪਿੰਡਾਂ ਦੀ ਇਲੈਕਸ਼ਨ ਸੀ ਨਾ ਇਸ ਕਰਕੇ ਪਿੰਡੂ ਖੇਤਰ ਦੀ ਗੱਲ ਕਰ ਰਹੇ ਆਂ ਵੈਸੇ ਓਵਰਆਲ ਪੰਜਾਬ ਦੀ ਤੁਸੀਂ ਗੱਲ ਕਰੋ ਚਾਹੇ ਪਿੰਡਾਂ ਦੀ ਡਵੈਲਪਮੈਂਟ ਦੀ ਗੱਲ ਹੋਵੇ ਚਾਹੇ ਕੋਈ ਕਿਸਾਨ ਵਾਸਤੇ ਸਹੂਲਤ ਆਈ ਚਾਹੇ ਕੋਈ ਗਰੀਬ ਵਾਸਤੇ ਸਹੂਲਤ ਆਈ ਉਦੋਂ ਹੀ ਆਈਆਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਆਓ ਬਾਲਸਰ ਮੈਂ ਚੈਲੰਜ ਕੀਤਾ ਸੀ ਇਹਨਾਂ ਨੂੰ ਕਿ ਇੱਕ ਵੀ ਚੀਜ਼ ਗਿਣਾ ਦਿਓ ਜਿਹੜੀ ਕਾਂਗਰਸ ਨੇ ਕੀਤੀ ਹੋਵੇ ਜਾਂ ਆਮ ਆਦਮੀ ਪਾਰਟੀ ਨੇ ਕੀਤੀ ਹੋਵੇ ਸੋ ਲੋਕ ਇਹ ਸਾਰੀਆਂ ਚੀਜ਼ਾਂ ਨੂੰ ਸਮਝ ਰਿਹਾ ਹੁਣ ਤੇ ਬੜਾ ਵੱਡਾ ਬੰਬੰਦ ਕੱਲਾ ਪ੍ਰੀਤਕੋਟ ਜ਼ਿਲ੍ਹੇ 'ਚ ਜਿੰਨਾ ਕਿ ਨੇੜੇ-ਜਿਹੜੇ ਦੀ ਸਾਨੂੰ ਖਬਰ ਆ ਰਹੀ ਹੈ ਅਸਿੱਤਕ ਦਾ ਸਮਾਨ ਨਹੀਂ ਮਿਲਿਆ ਅਸਵਾੜਾ ਪੜਨ ਦਾ ਮੁਕਸਰ ਦੇ ਵਿੱਚ ਮੈਜੋਰਿਟੀ ਹੈ ਫਟਿੰਡੇ ਦੇ ਵਿੱਚ ਮੈਜੋਰਿਟੀ ਹੈ ਮਾਨਸਾ ਦੇ ਵਿੱਚ ਮੈਜੋਰਿਟੀ ਹੈ ਫਰੋਜ਼ਪੁਰ ਤੋਂ ਬਾਅਦ ਸੀਟਾਂ ਲੈ ਕੇ ਗਏ ਆ ਜਿੰਨਾ ਅਸੀਂ ਆਲੇ ਦੁਆਲੇ ਆਪ ਦੇ ਦੇਖ ਰਹੇ ਆ ਇੱਕ ਸ਼ਰੋਮਣੀ ਅਕਾਲੀ ਜਲਦੀ ਬੇਬਨਨ ਲੱਗੀ ਆ ਲੋਕ ਆਸ ਕਰਦੇ ਆ ਕਿ ਜੇ ਪੰਜਾਬ ਨੂੰ ਅੱਜ ਦੇ ਮੌਜੂਦਾ ਹਾਲਾਤ ਜੋ ਇਹਨਾਂ ਨੇ ਬੇੜਾ ਦਰਕ ਕਰਤਾ ਆ ਜਿਹੜਾ ਕਹਿੰਦਾ ਸੀ ਨਾ ਕਿ ਡਾਇਨਾਸੌਰ ਆ ਸਕਦੇ ਆ ਜਾਂ ਨੌਕਰੀਆਂ ਨੂੰ ਵੀ ਲੋਕ ਭੁੱਲ ਗਏ ਭੁਲੇਖੇ ਕੱਢ ਦਿਆਂਗੇ ਮੁੱਖ ਮੰਤਰੀ ਨੂੰ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹਣਾ ਹੈ ਕਿ 4 ਸਾਲ ਹੋ ਗਏ ਲੋਕ ਤੇਰੇ ਚੁਟਕਲੇ ਤੇਰੀਆਂ ਮਸਤੀਆਂ ਸੁਣ ਰਹੇ ਆ ਹੁਣ ਆਪਦਾ ਪਰਫਾਰਮੈਂਸ ਦਾ ਜਿਹੜਾ ਤੇਰਾ ਰਿਜ਼ਲਟ ਹੈ ਉਹ ਦੇ ਲੋਕਾਂ ਨੂੰ ਕਿ ਕੀਤਾ ਕੀ ਆ ਤੂੰ 4 ਸਾਲਾਂ ਚ ਪੰਜਾਬ ਦੇ ਸਵਾਇ ਚੁਟਕਲੇ ਸੁਣਾਉਣ ਦੇ ਸਵਾਇ ਕਿਚਣਾ ਕਰਨ ਦੇ ਪ੍ਰਾਪਤੀ ਕੀ ਐ ਇੱਕ ਵੀ ਚੀਜ਼ ਤੁਸੀਂ ਪੰਜਾਬ ਵਾਸਤੇ ਜਨਾ ਦਿਓ ਸੋ ਇਹ ਸਾਰੀਆਂ ਗੱਲਾਂ ਮੈਂ ਕਿਉਂ ਕਰ ਰਿਹਾ ਹਾਂ ਸ਼ਰੋਣੇ ਇਕਾਦੀ ਪਾਰਟੀ ਲੋਕਾਂ ਦਾ ਜਿਹੜਾ ਦੁਬਾਰਾ ਮੂੜਾ ਹੋਇਆ ਲੋਕ ਕਹਿੰਦੇ ਸੀ ਬੜੇ ਸਾਡੇ ਵਿਰੋਧੀ ਪ੍ਰਚਾਰ ਕਰਦੇ ਸੀ ਜੀਪੀਏ ਭੁੱਲ ਜਾਣ ਜੀ ਇਹ ਫਲਾਨਾ ਡਾਇਨਾਸੌਰ ਆਜੂ ਤੰਕਾ ਤੇ ਮੈਂ ਤਾਂ ਹੁਣ ਸੋਸ਼ਲ ਮੀਡੀਆ ਮੈਨੂੰ ਇੱਥੇ ਵੀ ਲੱਗਿਆ ਜਿਵੇਂ ਕੋਈ ਪੈੜਾ ਪੂਣਾ ਪਈਆਂ ਹੁੰਦੀਆਂ ਮੈਂ ਤਾਂ ਹੀ ਤੈਨੂੰ ਵੇਖਦਾ ਸੀ ਵੀ ਕੀ ਹੈ ਸੋ ਲੋਕ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣੀ ਚਾਹੁੰਦੇ ਆ ਪੰਜਾਬ ਦੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਸੇਵਕ ਦੇਖਣਾ ਚਾਹੁੰਦੇ ਕਿਉਂਕਿ ਜੇ ਪੰਜਾਬ ਨੂੰ ਅੱਜ ਦੇ ਹਾਲਾਤਾਂ ਤੋਂ ਦਿੱਤੇ ਗੈਂਗਸਟਰイズਮ ਦਾ ਬੋਲਬਾਲਾ ਜਿੱਥੇ ਲੁੱਟਾਂ ਖੂਆਂ ਦਾ ਬੋਲਬਾਲਾ ਹੈ ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਕਤਲ ਕਰਾ ਰਹੇ ਹੈ ਜਿੱਥੇ ਜੇਲ੍ਹਾਂ ਚੋਂ ਬੈਠੇ ਗੈਂਗਸਟਰ ਪਰੌਤੀਆਂ ਲੈ ਰਹੇ ਹੈ ਜਿੱਥੇ ਕਿਸੇ ਬੰਦੇ ਦੀ ਜਾਨ ਮਾਲ ਸੇਫ ਨਹੀਂ ਹੈ ਕਿ ਇਹਨਾਂ ਹਾਲਾਤਾਂ ਤੋਂ ਪੰਜਾਬ ਨੂੰ ਕੱਢਣਾ ਤਾਂ ਸੁਖਵੀਰ ਸਿੰਘ ਬਾਦਲ ਉੱਤੇ ਸ਼ੁਰੂ ਮੇਰੀ ਤਰਫ ਧੰਨਵਾਦ